ਅੱਜ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਤੇ ਮੇਰੇ ਜਗਰਾਉਂ ਦੇ ਸਾਥੀਆਂ ਨਾਲ, ਐਕਸੀਅਨ ਸਾਹਿਬ ਖੜੇ ਆ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਇਹ 33 Crore ਦਾ ਪਾਣੀ ਦਾ ਪ੍ਰੋਜੈਕਟ ਪਾਸ ਹੋਇਆ ਹੈ, ਜਿਹਦੇ ਵਿੱਚ ਪਹਿਲਾਂ WHO ਨੇ ਜਦੋਂ ਰਿਪੋਰਟ ਲਈ, ਜਗਰਾਉਂ ਦੇ ਪਾਣੀ ਦੇ ਵਿੱਚ ਹੈਵੀ ਮੈਟਲ ਆ ਚੁੱਕਿਆ ਸੀ, ਜਿਹਦੀ ਕਰਕੇ ਜਗਰਾਉਂ ਦੇ ਲੋਕਾਂ 'ਚ ਕਾਲਾ ਪੀਲੀਆ, ਕੈਂਸਰ, ਗੈਸਟ੍ਰਿਕ ਇਦਾਂ ਦੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਸੀ ਆਉਣ ਵਾਲੇ ਸਮਾਂ ਦੇ ਵਿੱਚ। ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਆਇਆ, ਪਹਿਲ ਦੇ ਆਧਾਰ ਤੇ ਅਸੀਂ ਡਿਪਾਰਟਮੈਂਟ ਦੇ ਨਾਲ ਰਲ ਕੇ ਸਾਰੇ ਦੇ ਨਾਲ ਇਹ ਪ੍ਰੋਜੈਕਟ ਨੂੰ ਜਦੋਂ ਸੀਐਮ ਸਾਹਿਬ ਕੋਲੇ ਲੈ ਕੇ ਗਏ, ਉਹਨਾਂ ਨੇ ਅਪਰੂਵਲ ਕਰਕੇ ਅੱਗੇ ਭੇਜਿਆ। ਪ੍ਰੋਜੈਕਟ ਬੜੀ ਜਲਦੀ ਪਾਸ ਹੋਇਆ, ਜਿਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਦੀ ਹਾਂ, ਇਹਨਾਂ ਦੇ ਪਰਸਨਲ ਐਫਰਟ ਦੇ ਲਈ ਵੀ। ਤਾਂ ਜਿੱਥੇ ਖਾੜੇ ਵਾਲੇ ਨਹਿਰ ਦੇ ਵਿੱਚੋਂ 21 ਟਿਊਬਵੈੱਲ ਦਾ ਬੋਰ ਕਰਕੇ ਉੱਥੋਂ ਸਾਫ਼ ਪਾਣੀ ਲੈ ਕੇ ਲੋਕਾਂ ਦੇ ਘਰ ਘਰ ਤੱਕ ਪਹੁੰਚਾਇਆ ਜਾਏਗਾ। ਅੱਜ ਦੇ ਸਮੇਂ ਦੀ ਇੱਕੋ ਹੀ ਜ਼ਰੂਰਤ ਹੈ, ਗਰਾਊਂਡ ਵਾਟਰ ਨੀਚੇ ਨੀਚੇ ਜਾ ਰਿਹਾ, ਜਿਸ ਦੇ ਨਾਲ ਗਰਾਊਂਡ ਵਾਟਰ ਖਤਮ ਕਰਕੇ ਇੱਕ ਤਾਂ ਉਹ ਪਾਣੀ ਦੀ ਬਚਤ ਹੋਏਗੀ, ਦੂਜੀ ਲੋਕਾਂ ਨੂੰ ਬਿਲਕੁਲ ਪਿਓਰ ਪਾਣੀ ਮਿਲੇਗਾ, ਜਿੱਥੋਂ ਦੇ ਲੋਕ ਬਿਮਾਰੀਆਂ ਤੋਂ ਬਚਣਗੇ। ਇਹੀ ਸਾਡਾ ਫਰਜ਼ ਹੈ ਤੇ ਇਹਦੇ ਲਈ ਅਸੀਂ ਕੋਸ਼ਿਸ਼ ਕਰਦੇ ਰਹਾਂਗੇ।
ਇਹ ਹੋਇਆ ਕੀ ਸੀਗਾ, ਬੇਸਿਕਲੀ ਪਿਛਲੇ ਕੁਝ ਸਮੇਂ ਦੇ ਅੰਦਰ ਜਗਰਾਉਂ ਦਾ ਜਿਹੜੇ ਗਰਾਊਂਡ ਵਾਟਰ ਸੀਗਾ ਜੀ, ਉਹ ਕੰਟੈਮੀਨੇਟ ਹੋ ਗਿਆ ਸੀ ਹੈਵੀ ਮੈਟਲ ਦੇ ਨਾਲ, ਜਿਹਦੀ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਪਰ ਜਾਂਚ ਕੀਤੀ ਗਈ ਤੇ ਇਹ ਡਿਸਾਈਡ ਕੀਤਾ ਗਿਆ ਵੀ ਆਪਾਂ ਸ਼ਹਿਰ ਨੂੰ ਇਮੀਡੀਏਟ ਬੇਸਿਸ ਦੇ ਉੱਤੇ ਪੀਣ ਵਾਲਾ ਸ਼ੁੱਧ ਪਾਣੀ ਸਪਲਾਈ ਕਰੀਏ, ਜਿਹਦੇ ਚੱਲਦੇ ਹੋਏ ਇੱਕ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਜੈਕਟ ਮਾਨਯੋਗ ਐਮਐਲਏ ਸਾਹਿਬ ਦੀ ਮਿਹਨਤ ਦੇ ਸਦਕਾ, ਇਹਨਾਂ ਦੇ ਅਣਥੱਕ ਯਤਨਾਂ ਦੇ ਸਦਕਾ ਇੱਕ ਪ੍ਰੋਜੈਕਟ ਅਪਰੂਵ ਹੋਇਆ, ਜਿਹਦੇ ਵਿੱਚ 21 ਟਿਊਬਵੈੱਲ ਜਿਹੜੀ ਅਖਾੜੇ ਵਾਲੀ ਨਹਿਰ ਆ, ਉਹਦੀ ਐਮਬੈਂਕਮੈਂਟ ਦੇ ਉੱਤੇ, ਪਟੜੀ ਦੇ ਉੱਤੇ ਲੱਗਣੇ ਨੇ ਜੀ ਨਾਲ ਦੀ ਸਾਈਡ ਤੇ, ਉੱਥੋਂ ਫਰੈਸ਼ ਵਾਟਰ ਅਸੀਂ ਸ਼ਹਿਰ ਦੇ ਵਿੱਚ ਸਪਲਾਈ ਕਰਾਂਗੇ। ਇਸ ਪ੍ਰੋਜੈਕਟ ਨੂੰ 6 ਮਹੀਨੇ ਦੇ ਅੰਦਰ ਅੰਦਰ ਪੂਰਾ ਮੁਕੰਮਲ ਕੀਤਾ ਜਾਵੇਗਾ। ਸ਼ਹਿਰ ਦੇ ਜਿੰਨੇ ਵੀ ਟਿਊਬਵੈੱਲ ਨੇ, ਉਹਨਾਂ ਨੂੰ ਵਨ ਬਾਏ ਵਨ ਕਰਕੇ ਅਸੀਂ ਬੰਦ ਕਰਾਂਗੇ ਤੇ ਸਾਰੇ ਦਾ ਸਾਰਾ ਜਿਹੜਾ ਪਾਣੀ ਹੈ, ਉਹ ਜਿਹੜੀ ਉੱਥੇ ਟਿਊਬਵੈੱਲ ਲੱਗਣੇ ਨੇ 21 ਟਿਊਬਵੈੱਲ ਜੀ, ਉਹਦੇ ਜ਼ਰੀਏ ਸ਼ਹਿਰ ਦੀ ਜਿਹੜੀ ਡੋਮੈਸਟਿਕ ਵਾਟਰ ਸਪਲਾਈ ਆ, ਇਹ ਅਸੀਂ ਪੂਰੀ ਕਰਾਂਗੇ। ਇੱਕ ਪ੍ਰੋਜੈਕਟ
ਜਿਹੜੇ ਸ਼ਹਿਰ ਦੇ ਵਿੱਚ ਲੱਗੇ ਹੋਏ ਪਹਿਲਾਂ ਪਾਣੀ ਚੱਲ ਰਿਹਾ ਜੀ, ਉਹਦੇ ਨਾਲ ਕਨੈਕਸ਼ਨ ਕੀਤਾ ਜਾਊਗਾ ਜੀ?
ਹਾਂਜੀ, ਉਹ ਸਾਰੇ ਦੇ ਸਾਰੇ ਜਿਹੜੇ ਆਲਰੇਡੀ ਟਿਊਬਵੈੱਲ ਨੇ, ਉਹਨਾਂ ਨੂੰ ਬੰਦ ਕੀਤਾ ਜਾਊਗਾ, ਉਹਨਾਂ ਨੂੰ ਡਿਸਕਨੈਕਟ ਕਰਕੇ ਇਹਦੇ ਨਾਲ ਕਨੈਕਸ਼ਨ ਕੀਤਾ ਜਾਊਗਾ। ਇੱਕ ਪ੍ਰੋਜੈਕਟ ਇਹ ਹੈ ਜੀ, ਤੇ ਇਸ ਤੋਂ ਬਾਅਦ 'ਚ ਹੀ ਇੱਕ ਐਮਐਲਏ ਸਾਹਿਬ ਨੇ ਹੋਰ ਵੀ ਆ, ਜਿਹੜੀ ਜਗਰਾਉਂ ਦੇ ਵਿੱਚ ਬੈਲੈਂਸ ਵਾਟਰ ਸਪਲਾਈ ਆ, ਲੱਗਣ ਵਾਲੀ ਕੁਝ ਪਾਣੀ ਦੀ ਪਾਈਪਲਾਈਨ ਰਹਿੰਦੀ ਆ, ਉਹ ਵੀ ਮੈਡਮ ਨੇ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਜੈਕਟ ਅਪਰੂਵ ਕਰਵਾ ਲਿਆ ਹੈਗਾ। ਉਹਦਾ ਵੀ ਟੈਂਡਰ ਲੱਗਿਆ ਹੋਇਆ ਹੈਗਾ, ਉਹ ਬਹੁਤ ਜਲਦੀ ਆ, ਉਹਦੀ ਕਾਸਟ 12 Crore ਰੁਪਏ ਆ। ਅਗਲਾ ਉਦਘਾਟਨ ਮੈਡਮ ਉਹਦਾ ਕਰਨਗੇ। ਬਸ ਇੱਕ ਮਹੀਨੇ ਦਾ।
ਟ੍ਰੀਟਮੈਂਟ ਹੋ ਕੇ ਆਏਗਾ?
ਨਹੀਂ, ਇਹ ਜਿਹੜਾ ਪਾਣੀ ਹੈ ਜੀ, ਇਹ ਟ੍ਰੀਟਮੈਂਟ ਪਲਾਂਟ ਇੱਕ ਅਲੱਗ ਲੱਗਣਾ, ਉਹ ਵਾਟਰ ਟ੍ਰੀਟਮੈਂਟ ਪਲਾਂਟ ਆ, WTP ਆ। ਇਹ ਜਿਹੜਾ ਪਾਣੀ ਹੈ, ਨਹਿਰ ਦੀ ਪਟੜੀ ਦੇ ਉੱਤੇ ਜਿਹੜੇ ਟਿਊਬਵੈੱਲ ਲੱਗਣਗੇ, ਉਹ ਟਿਊਬਵੈੱਲ ਆਲਰੇਡੀ ਟੈਸਟਿੰਗ ਹੋਣ ਤੋਂ ਬਾਅਦ ਫਿਰ ਇੱਥੇ ਪਾਣੀ ਪਹੁੰਚਦਾ ਹੋਊਗਾ ਜੀ। ਜਿਵੇਂ ਹੁਣ ਅੱਜ ਪ੍ਰੈਜ਼ੈਂਟਲੀ ਆਪਾਂ ਕਿਵੇਂ ਕਰ ਰਹੇ ਹਾਂ, ਜਗਰਾਉਂ ਸ਼ਹਿਰ ਦੀ ਮਿਊਨਿਸਪਲ ਲਿਮਟ ਦੇ ਅੰਦਰ ਟਿਊਬਵੈੱਲ ਲੱਗੇ ਹੋਏ ਨੇ, ਜਿਨ੍ਹਾਂ ਰਾਹੀਂ ਆਪਾਂ ਪਾਣੀ ਕੱਢ ਕੇ ਤੇ ਸ਼ਹਿਰ ਨੂੰ ਸਪਲਾਈ ਕਰ ਰਹੇ ਹਾਂ। ਹੁਣ ਇਹੀ ਟਿਊਬਵੈੱਲ ਸਾਰੇ ਦੇ ਸਾਰੇ ਨਹਿਰ ਦੀ ਪਟੜੀ ਦੇ ਉੱਤੇ ਲੱਗਣਗੇ। ਕਿਉਂ? ਕਿਉਂਕਿ ਨਹਿਰ ਜਿਹੜੀ ਕੱਚੀ ਆ, ਉਹਦੇ ਵਿੱਚ ਜਿਹੜਾ ਵਧੀਆ ਪਾਣੀ ਆ, ਉਹ ਸਿਮ ਸਿਮ ਕੇ ਥੱਲੇ ਗਿਆ ਹੋਇਆ ਹੈਗਾ ਤੇ ਉਹ ਪਾਣੀ ਆਪਾਂ ਹੁਣ ਬਾਹਰ ਕੱਢ ਕੇ ਜਗਰਾਉਂ ਸ਼ਹਿਰ ਨਿਵਾਸੀਆਂ ਨੂੰ ਦੇਵਾਂਗੇ ਜੀ। ਜੀ, thank you. ਇਹ ਜਿਹੜਾ ਪ੍ਰੋਜੈਕਟ ਹੈ ਜੀ, ਇਹਦੀ DPR caste 33 Crore ਰੁਪਈਆ ਹੈਗਾ। ਇਹ 33 Crore ਦਾ ਜੀ, 6 ਮਹੀਨੇ ਦੇ ਅੰਦਰ ਅੰਦਰ ਅਸੀਂ ਇਹਨੂੰ ਮੁਕੰਮਲ ਕਰਾਂਗੇ।